ਸਤਿ ਸ਼੍ਰੀ ਅਕਾਲ ਜੀ, Phulkari Punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਨਾ ਦੁਪੱਟੇ ਦੇ ਉੱਤੇ ਫਰੇਮ ਲਗਾਉਣਾ ਦੱਸਾਂਗੇ ਕਿ ਆਪਾਂ ਦੁਪੱਟੇ ਦੇ ਉੱਤੇ ਫਰੇਮ ਕਿਸ ਤਰ੍ਹਾਂ ਲਗਾਈਏ ਕਿ ਆਪਣਾ ਦੁਪੱਟਾ ਬਿਲਕੁਲ ਵੀ ਛਿੱਜੇ ਨਾ, ਠੀਕ ਹੈ। ਚਲੋ ਮੈਂ ਤੁਹਾਨੂੰ ਦੱਸਦੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਜਦੋਂ ਆਪਾਂ ਦੁਪੱਟੇ ਦੇ ਉੱਤੇ ਫਰੇਮ ਲਗਾਉਣਾ ਆ, ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਫਰੇਮ ਲਗਾਉਣ ਤੋਂ ਪਹਿਲਾਂ ਹੀ ਜਿਹੜੀ ਸੈਟਿੰਗ ਆਪਾਂ ਕੁਛ ਹੱਦ ਤੱਕ ਫਰੇਮ ਦੀ ਆਪਾਂ ਪਹਿਲਾਂ ਹੀ ਕਰ ਲੈਂਦੇ ਹਾਂ, ਠੀਕ ਹੈ। ਜਿਵੇਂ ਮੈਂ ਦੋ ਤਿੰਨ ਐਦਾਂ ਇਹਨੂੰ ਗੇੜੇ ਦੇਤੇ। ਹੁਣ ਆਪਾਂ ਕੀ ਕਰਨਾ ਆ, ਕਈ ਫਰੇਮ ਦੇਖੋ ਫਰੇਮ ਲਗਾਉਂਦੇ ਨੇ ਐਦਾਂ ਧਰ ਕੇ, ਸਿੰਪਲੀ ਐਦਾਂ ਐਦਾਂ ਲਗਾ ਕੇ ਫਿਰ ਉਹਨੂੰ ਦੁਪੱਟੇ ਨੂੰ ਖਿੱਚੀ ਜਾਂਦੇ ਨੇ। ਆਪਾਂ ਮਤਲਬ ਜਿਹੜਾ ਫਰੇਮ ਹੈ ਐਦਾਂ ਨਹੀਂ ਲਗਾਉਣਾ ਹੈਗਾ, ਆਪਾਂ ਲਗਾਉਣਾ ਹੈ। ਦੇਖੋ ਜਿੱਥੇ ਵੀ ਆਪਾਂ ਫਰੇਮ ਲਗਾਉਣਾ, ਕੰਮ ਕਰਨਾ, ਇਸ ਤਰੀਕੇ ਨਾਲ ਆਪਾਂ ਇਹਨੂੰ ਪਹਿਲਾਂ ਐਦਾਂ ਫੜਨਾ ਆ, ਇਸ ਤਰੀਕੇ ਨਾਲ ਪੂਰਾ ਇਹਨੂੰ ਕੱਸਣਾ ਆ, ਐਦਾਂ ਨੀਚੋਂ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ। ਐਦਾਂ ਖਿੱਚਣਾ ਹੈ ਆਪਾਂ ਨੇ ਸਟਾਰਟਿੰਗ ਦੇ ਵਿੱਚ। ਹੁਣ ਜਿਹੜਾ ਫਰੇਮ ਹੈ ਫਿਰ ਆਪਾਂ ਇਹਨੂੰ ਇਹਦੇ ਉੱਤੇ ਸੈੱਟ ਕਰਨਾ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਐਦਾਂ ਦੇਖੋ ਆਪਣਾ ਇਹ ਫਰੇਮ ਆ ਜਿਹੜਾ ਐਦਾਂ ਲੱਗ ਗਿਆ। ਹੁਣ ਦੇਖੋ ਇਹਨੂੰ ਆਪਾਂ ਕੱਸਣਾ ਕਿਵੇਂ ਆ ਕਿ ਆਪਣਾ ਜਿਹੜਾ ਫਲਾਵਰ ਆ ਉਹ ਪੂਰਾ ਕੰਮ ਹੈ ਜਿਹੜਾ ਆਪਣਾ ਇਹਦੇ ਉੱਤੇ ਕੱਸ ਕੇ ਹੋਵੇ। ਦੇਖੋ ਆਪਾਂ ਇਹਨੂੰ ਐਦਾਂ ਫੀਲ ਕਰਨਾ। ਹੁਣ ਜੇ ਆਪਾਂ ਇਹਦੇ ਵਿੱਚ ਆਪਾਂ ਉਂਗਲ ਲਗਾ ਰਹੇ ਹਾਂ ਐਵੇਂ, ਹੈ ਨਾ, ਇਹ ਦੁਪੱਟਾ ਜਿਹੜਾ ਇਹ ਵਿੱਚ ਜਾ ਰਿਹਾ। ਜੇ ਦੁਪੱਟਾ ਵਿੱਚ ਜਾ ਰਿਹਾ ਤਾਂ ਆਪਣੀ ਇਹਦੇ ਕੰਮ ਦੀ ਫਿਨਿਸ਼ਿੰਗ ਨਹੀਂ ਆਉਣੀ ਹੈਗੀ ਬਿਲਕੁਲ ਵੀ ਫਲਾਵਰ ਦੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਸਿੱਧਾ ਐਦਾਂ ਨਹੀਂ ਖਿੱਚਣਾ ਹੈਗਾ। ਆਪਾਂ ਇਹਨੂੰ ਕੀ ਕਰਾਂਗੇ, ਐਦਾਂ ਹਲਕਾ ਹਲਕੇ ਹਲਕੇ ਹੱਥ ਨਾਲ ਫਰੇਮ ਦੇ ਚਾਰੇ ਪਾਸਿਓਂ ਇਸ ਤਰੀਕੇ ਨਾਲ ਦੁਪੱਟੇ ਨੂੰ ਬਿਲਕੁਲ ਜੜ੍ਹ ਚੋਂ ਤੇ ਨੀਚੇ ਨੂੰ ਅੰਦਰ ਨੂੰ, ਐਦਾਂ ਨਹੀਂ, ਅੰਦਰ ਨੂੰ ਖਿੱਚਣਾ ਆ ਇਸ ਤਰੀਕੇ ਨਾਲ ਐਦਾਂ, ਠੀਕ ਹੈ ਜੀ। ਹੁਣ ਦੇਖੋ ਹੁਣ ਆਪਣਾ ਜਿਹੜਾ ਕੱਪੜਾ ਇਹ ਆਪਣੀ ਜਿਹੜੀ ਉਂਗਲ ਆ ਇਹ ਵਿੱਚ ਨਹੀਂ ਜਾ ਰਹੀ ਹੈਗੀ। ਆਪਾਂ ਇੱਧਰੋਂ ਵੀ ਇਹਨੂੰ ਐਦਾਂ ਹਲਕਾ ਹਲਕਾ ਇਸ ਤਰੀਕੇ ਨਾਲ ਖਿੱਚ ਲਾਂਗੇ। ਦੇਖੋ ਜਿਹੜਾ ਆਪਣਾ ਫਰੇਮ ਐਨ ਪੂਰਾ ਕੱਸ ਕੇ ਲੱਗ ਚੁੱਕਿਆ ਆ। ਹੁਣ ਇਹਦੇ ਉੱਪਰ ਦੇਖੋ ਜਿਵੇਂ ਆਪਾਂ ਹੁਣ ਕੰਮ ਕਰਾਂਗੇ ਇਹਦੇ ਉੱਤੇ। ਹਾਂਜੀ ਦੇਖੋ ਹੁਣ ਜਿਹੜਾ ਆਪਾਂ ਇਹਦੇ ਉੱਤੇ ਕੰਮ ਕਰਾਂਗੇ ਹੁਣ ਤੁਹਾਨੂੰ ਪਤਾ ਲੱਗ ਜਾਣਾ ਆ। ਦੇਖੋ ਐਨ ਪੂਰਾ ਸਿੱਧਾ ਚੱਕਿਆ ਜਾ ਰਹੀ ਹੈ ਆਪਣਾ ਟਾਂਕਾ, ਦੇਖੋ ਐਦਾਂ।
ਠੀਕ ਹੈ, ਜਿੱਦਾਂ ਆਪਾਂ ਹੁਣ ਇਹਦੇ ਉੱਤੇ ਵੀ ਬਣਾਉਣੀ ਆ। ਦੇਖੋ, ਐਨ ਪੂਰਾ ਆਪਣਾ ਇਹ ਕੰਮ ਆ ਜਿਹੜਾ ਫਰੇਮ ਐਨ ਕੱਸਿਆ ਗਿਆ ਤੇ ਟਾਂਕਾ ਆਪਣਾ ਐਨ ਪੂਰਾ ਕੱਸ ਕੇ ਬਣ ਰਿਹਾ। ਜੇ ਇਹੀ ਆਪਣਾ ਫਰੇਮ ਢਿੱਲਾ ਹੋਊਗਾ ਤਾਂ ਆਪਣਾ ਇਹ ਟਾਂਕਾ ਆ ਜਿਹੜਾ ਇਹ ਵੀ ਢਿੱਲਾ ਰਹੂਗਾ, ਤਾਂ ਕੰਮ ਤੇ ਜਿਹੜੀ ਬਿਲਕੁਲ ਫਿਨਿਸ਼ਿੰਗ ਨਹੀਂ ਆਉਣੀ ਹੈਗੀ। ਦੇਖੋ ਜੀ, ਹੁਣ ਇਸ ਤਰੀਕੇ ਨਾਲ ਆਪਾਂ ਫਰੇਮ ਲਗਾ ਸਕਦੇ ਹਾਂ। ਹਾਂਜੀ, ਜੇ ਤੁਹਾਨੂੰ ਸਾਡੇ ਇਹ ਤਰੀਕਾ ਵਧੀਆ ਲੱਗਿਆ ਫਰੇਮ ਲਗਾਉਣ ਦਾ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ। Thank you.